ਬੇਟਾ, ਉਹੀ ਜਿਹੜੀਆਂ ਪੁਰਾਣੀਆਂ ਗੱਲਾਂ ਨੇ ਚਾਰ, ਇਸ ਦੇ ਵਿੱਚ ਤੇਜ਼ੀ ਲਿਆਉਣ ਬਾਰੇ ਹੈ, ਤੇਜ਼ ਕਰਨ ਬਾਰੇ ਹੈ, ਜਿਹੜੀ ਜਾਂਚ ਹੈਗੀ ਸਾਰੀ। ਉਹ ਹੁਣ ਮੰਤਰੀ ਸਾਹਿਬ ਨੇ, ਆਪਣੇ ਗੋਲੀਆ ਸਾਹਿਬ ਭਰੋਸਾ ਦੇ ਕੇ ਗਏ ਨੇ, ਸਤਿਕਾਰਯੋਗ ਨੇ, ਸ਼ਾਇਦ ਜਾ ਕੇ ਇਸ ਗੱਲ ਨੂੰ ਗੰਭੀਰਤਾ ਦੇ ਨਾਲ ਉਠਾਉਣ ਜਾ ਕੇ ਸਰਕਾਰ ਕੋਲੇ। ਬਾਕੀ ਅੱਗੇ ਸਮੇਂ ਦੇ ਗਰਭ ਚ ਇਹ ਗੱਲ ਕਿੱਦਾਂ ਆਉਂਦੀ ਹੈ ਬਾਹਰ। ਆਪਾਂ ਤਾਂ ਵਾਰ-ਵਾਰ ਵਿਸ਼ਵਾਸ ਕਰਨ ਦੇ ਆਦੀ ਹੋਏ ਹੋਏ ਆ। ਫਿਰ ਇੱਕ ਵਾਰੀ ਯਕੀਨ ਕੀਤਾ ਹੈ ਵੀ ਸ਼ਾਇਦ ਕੋਈ ਗੱਲ ਸਿਰੇ ਲੱਗੂਗੀ, ਇਸੇ ਉਮੀਦ ਨਾਲ ਹੀ ਦੁਬਾਰੇ ਫੇਰ ਮਿਲੇ। ਮੁੱਖ ਮੰਤਰੀ ਸਾਹਿਬ ਤਾਂ ਮਿਲੇ ਨਹੀਂ, ਮੰਤਰੀ ਸਾਹਿਬ ਨੇ ਭਰੋਸਾ ਦਿੱਤਾ ਹੈ।
ਪਹਿਲਾਂ ਵੀ ਇੱਕ ਵਾਰ ਭਰੋਸਾ ਵਿਧਾਨ ਸਭਾ ਦੇ ਬਾਹਰ ਦਵਾਇਆ ਗਿਆ ਸੀਗਾ ਅਤੇ ਲੱਗਦਾ ਵੀ ਕੁਝ ਹੋਪ ਲੱਗਦੀ ਹੈ ਵੀ ਜਿਹੜਾ ਭਰੋਸਾ ਦਵਾਇਆ ਵੀ ਉੱਥੇ ਖਰੇ ਉਤਰਨਗੇ?
ਦਿੱਤਾ ਸੀ, ਫਿਰ ਉਸ ਤੋਂ ਬਾਅਦ ਸਮਾਂ ਨਹੀਂ ਮਿਲਿਆ। ਅੱਜ ਵੀ ਕੱਲ੍ਹ ਦੀਆਂ ਕੋਸ਼ਿਸ਼ਾਂ ਕਰੀਏ ਨੇ ਤਾਂ ਇਰਾਦਾ ਦਾ ਸੀਐਮ ਸਾਹਿਬ ਨੂੰ ਮਿਲਣਾ ਸੀਗਾ, ਫਿਰ ਵੀ ਨਹੀਂ ਮਿਲਿਆ ਗਿਆ। ਤੇ ਚਲੋ, ਜਿੰਨਾ ਕੁ ਹੋ ਗਿਆ ਉਨਾ ਹੀ ਸਹੀ, ਧੰਨਵਾਦ ਹੈ ਪਰਮਾਤਮਾ ਦਾ, ਇੰਨੀ ਕੁ ਹੋ ਗਈ।